ਨਾ ਅਵਿਨਾਸ਼ ਕੁਮਾਰ ਜੀ ਚੋਰੀ ਹੋ ਗਈ ਸਰ ਰਾਤੀ ਸ਼ਟਰ ਦੇ ਤਾਲੇ ਤੋੜ ਕੇ ਤੇ ਅੰਦਰੋਂ ਚੋਰੀ ਕਰਕੇ ਲੈ ਗਏ ਜੀ ਮੇਰਾ ਕੈਸ਼ ਮੇਰਾ ਕੈਸ਼ ਤੇ ਨੁਕਸਾਨ ਹੋਇਆ ਜੀ ਇੱਥੇ ਮੈਂ ਅਮਰਜੰਸੀ ਰੱਖੇਦੇ ਹਣ ਆਪਣੇ ਪੈਸੇ ਸੁੱਖ ਦੁੱਖ ਵਾਸਤੇ ਕਮੇਟੀ ਦੇ ਪੈਸੇ ਹਨ ਕੁਝ ਪੈਸੇ ਦੇ ਹੁਣ ਮੈਨੂੰ ਅਨੁਮਾਨ ਨਹੀਂ ਕਿਨੇ ਕੁ ਪੈਸੇ ਮੈਂ ਅਲੱਗ ਵੀ ਰੱਖੇਦੇ ਹਣ ਤੇ ਇੱਕ ਗੋਲਗਲਾਈ ਦੀ ਉਹ ਦਸ਼ਵੰਤ ਗੱਡੀ ਦਾ ਸੀ ਉਹ ਵੀ ਸਾਲ ਡੇਢ ਸਾਲ ਤੋਂ ਉੱਪਰ ਹੋ ਗਿਆ ਦਾ ਸੀ ਉਹ ਵੀ ਗੋਲਕੀ ਲੈ ਗਏ ਨਾਲ ਨਾਲ ਦੋ ਬੈਗ ਲੈ ਗਏ ਨੇ ਜਿਹੜੇ ਤਨਿਆਲੇ ਬੈਗ ਹੁੰਦੇ ਨੇ ਉਹਦੇ ਵਿੱਚ ਲੈਡੀ ਪਰਸ ਹਨ ਉਹਦੇ ਵਿੱਚ ਮੇਰੇ ਪੈਸੇ ਹਨ ਦੋ ਤਿੰਨ ਪਰਸਾਂ ਵਿੱਚ ਛੋਟੇ ਛੋਟੇ ਦੁਕਾਨ ਤੁਹਾਡੀ ਕਹਤੀ ਸੀ ਮੇਰੀ ਕਲੀਨਿਕ ਹੈਗੀ ਸਰ ਆਰਐਮਪੀ ਡਾਕਟਰਾਂ ਮੈਂ ਤੇ ਚੋਰੀ ਕਿੰਨੇ ਵਜੇ ਤੁਹਾਨੂੰ ਕਿਤਾ ਬੋਲੋ ਇਹ ਕੋਈ ਮੈਨੂੰ ਗੋਰਖੇ ਨੇ ਫੋਨ ਕੀਤਾ ਹੈ ਸਵੇਰੇ ਕੋਈ 4:30 ਵਜੇ ਕਿ ਇਸਨਾਂ ਤੁਹਾਡੇ ਤਾਲੇ ਤੋੜ ਗਏ ਨੇ ਜੀ ਤੇ ਤੁਸੀਂ ਆਓ ਜਲਦੀ ਤੇ ਮੇਰਾ ਘਰ ਉਧਰ ਗੁਰਦਰਾ ਕਨਸਾਹ ਕੋਲੇ ਅਚਲੀ ਗੇਟ ਦੇ ਅੰਦਰ ਕੋਈ ਫੁਟੇਜ ਸੀ ਸੀਟੀਵੀ ਫੋਟੋਸ ਹਾਂ ਜੀ ਇੱਕ ਆਈਏ ਥੜੀ ਸਰ ਉਹਦੀ ਪਛਾਣ ਨਹੀਂ ਹੋ ਰਹੀ ਲੇਕਿਨ ਬੰਦਾ ਚਲਦਾ ਨਜ਼ਰ ਆ ਰਿਹਾ ਹੈ ਕਿੰਨੇ ਬੰਦੇ ਸੀ ਇਹ ਇਸ ਗਲੀ 'ਚ ਕੋਈ ਬੰਦਾ ਚੱਲਦਾ ਆਂਦਾ ਜਾਂਦਾ ਨਜ਼ਰ ਆ ਰਿਹਾ ਮਨੀਸ਼ ਕੁਮਾਰ ਜੀ ਤਿੰਨ ਸਟੋਰ ਦਾ ਟੈਲੀਕਮ ਜੀ ਆਪਣਾ ਰਾਤੀ ਚੋਰੀ ਹੋਈ ਜੇ ਸਾਨੂੰ ਫੋਨ ਕੀਤਾ ਗੋਰਖ ਨੇ 3:00 ਵਜੇ 46 ਮਿੰਟ ਤੇ ਮੌਕੇ ਆ ਕੇ ਵੇਖਿਆ ਤੇ ਆਪਣਾ ਗਲੇ ਟੁੱਟਿਆ ਹੋਈ ਤੇ ਕੈਸ਼ ਚੋਰੀ ਹੋਇਆ ਸਾਡਾ ਲਗਭਗ ਵੇਖਣਾ ਪੈਣਾ ਬਾਕੀ ਕਾਪੀ ਤੇ ਨੋਟ ਕਰੀਦਾ ਕਿੰਨੇ ਕਾ ਸਾਡੇ ਹੋਈ ਚੋਰੀ ਹੋਰ ਕੀ ਕੀ ਹੋਇਆ ਚੋਰੀ ਜੀ ਓਨਰਜੀ ਡਰਿੰਕਾਂ ਲੱਗੀਆਂ ਫਰਿਜ 'ਚ ਉਹ ਕੱਢ ਕੇ ਲੱਗੇ ਜੀ ਇਹਦੇ ਚ ਨਾ ਇੱਕ ਅਵਨਾਸ਼ ਕੁਮਾਰ ਜੀ ਸਨ ਆਫ ਕਰਤਾਰ ਚੰਦ ਵਾਸੀ ਬਟਾਲਾ ਦੇ ਨੇ ਜਿਨ੍ਹਾਂ ਨੇ ਇੱਕ ਲਿਖਤੀ ਰੂਪ ਚ ਦਰਖਾਸਤ ਦਿੱਤੀ ਹੈ ਕਿ ਬੀਤੀ ਰਾਤ ਦੌਰਾਨ ਸਾਡੇ ਜਿਹੜਾ ਕਲੀਨਿਕ ਹੈ ਮੇਰਾ ਉਹਦੇ ਵਿੱਚ ਕੋਈ ਅਨੌਨ ਬੰਦਿਆਂ ਨੇ ਵੜ ਕੇ ਤੇ ਚੋਰੀ ਕਰ ਲਈ ਜਿਹਦੇ ਵਿੱਚ ਕੋਈ ਸਾਡਾ ਕੈਸ਼ ਵੀ ਹੈ ਤੇ ਹੋਰ ਵੀ ਕੋਈ ਜਿਹੜੀਆਂ ਚੀਜ਼ਾਂ ਜਿਹਨਾਂ ਨੂੰ ਕਲੀਅਰ ਪਤਾ ਨਹੀਂ ਚੈੱਕ ਕਰਨ ਤੋਂ ਬਾਅਦ ਜਿਹੜੇ ਉਸ ਬੰਦ ਦੇ ਵਿੱਚ ਲਿਖਤੀ ਦਰਖਾਸਤ ਤੇ ਆਪਾਂ ਜਾ ਕੇ ਮੌਕਾ ਵੇਖ ਕੇ ਜਿਹੜੀਆਂ ਕਾਰਵਾਈ ਸ਼ੁਰੂ ਕਰਦਣ ਲੱਗੇ ਆ ਜੋ ਵੀ ਤੱਤ ਸਾਹਮਣੇ ਆਉਣਗੇ ਉਨ੍ਹਾਂ ਦੇ ਅਰਜ਼ੋ ਤੇ ਬਕਾਇਦਾ ਜਿਹੜਾ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਖਿਲਾਫ ਮੁਕੱਦਮਾ ਸੂਚਟੀ ਵੀ ਕੈਮਰੇ ਦੀ ਫੁਟੇਜ ਹੈ ਹਾਸਲ ਕੀਤੀ ਜਾਵੇਗੀ ਪਰ ਲੇਕਿਨ ਅਜੇ ਤੱਕ ਮੇਰੇ ਕੋਲ ਨਹੀਂ ਪਹੁੰਚੀ ਸਿਰਫ ਲਿਖਤੀ ਦਰਖਾਸਤ ਮੇਰੇ ਕੋਲ ਆਈ ਹੈ ਉਹਦੇ ਅਧਾਰ ਤੇ ਮੈਂ ਮੁੱਕੇ ਤੇ ਜਾ ਰਿਹਾ ਹਾਂ